ਅੱਜ ਮੋਗਾ ਦੇ ਮੇਨ ਚੌਂਕ ਵਿੱਚ aam aadmi party ਦੇ ਵਰਕਰਾਂ ਵੱਲੋਂ ਮੁੱਖ ਮੰਤਰੀ ਪੰਜਾਬ ਅਤੇ ਨਰਿੰਦਰ ਮੋਦੀ ਦਾ ਪੁਤਲਾ ਫੂਕਿਆ ਗਿਆ। ਉਹਨਾਂ ਦੇ ਪੁਤਲਾ ਫੂਕਣ ਦਾ ਕਾਰਨ ਪੰਜਾਬ ਵਿੱਚ BSF ਦੀ ਵੱਧ ਰਹੀ ਦਖਲ ਨੂੰ ਦੱਸਿਆ। ਉਹਨਾਂ ਕਿਹਾ ਕਿ ਮੁੱਖ ਮੰਤਰੀ ਪੰਜਾਬ ਨੇ ਪੰਜਾਬ ਦੇ ਲੋਕਾਂ ਦੇ ਹਿੱਤਾਂ ਨਾਲ ਖਿਲਵਾੜ ਕੀਤਾ ਹੈ। ਉਹਨਾਂ ਕਿਹਾ ਕਿ ਹੁਣ BSF ਪੰਜਾਬ ਦੇ ਆਮ ਨਾਗਰਿਕਾਂ ਨੂੰ ਪਰੇਸ਼ਾਨ ਕਰੇਗੀ। ਪੰਜਾਬ ਦੇ ਮੁੱਖ ਮੰਤਰੀ ਨੂੰ ਕੇਂਦਰ ਨਾਲ ਗੱਲ ਕਰਕੇ ਇਹ ਮਸਲਾ ਜਲਦੀ ਹੱਲ ਕਰਨਾ ਚਾਹੀਦਾ ਹੈ ਜਾਂ ਇਸ ਨੂੰ ਲੈ ਕੇ ਵਿਧਾਨ ਸਭਾ ਦਾ ਇਜਲਾਸ ਬੁਲਾਇਆ ਜਾਣਾ ਚਾਹੀਦਾ ਹੈ।
ਅਸਲ ਵਿੱਚ ਜਿਹੜਾ BSF ਨੂੰ ਕੇਂਦਰ ਸਰਕਾਰ ਨੇ 50 ਕਿਲੋਮੀਟਰ ਤੱਕ ਕਿਸੇ ਵੀ ਵਿਅਕਤੀ ਦੀ ਸ਼ੱਕ ਦੇ ਆਧਾਰ ਤੇ ਤਲਾਸ਼ੀ ਲੈਣ ਔਰ ਉਸ ਨੂੰ ਗ੍ਰਿਫਤਾਰ ਕਰਨ ਜਾਂ ਹੋਰ ਕਿਸੇ ਵੀ ਪ੍ਰਕਾਰ ਦੀ ਕਾਰਵਾਈ ਕਰਨ ਦੇ ਅਧਿਕਾਰ ਦਿੱਤੇ ਗਏ ਨੇ। ਇਹ ਇੱਕ ਪੰਜਾਬ ਦੇ ਜਿਹੜੇ ਪੰਜਾਬ ਦੇ ਨਾਲ ਲੱਗਦੇ ਸੂਬੇ ਨੇ, ਉਹਨਾਂ ਦੇ ਅਧਿਕਾਰਾਂ ਤੇ ਉਹਨਾਂ ਦੇ ਹੱਕਾਂ ਤੇ ਇੱਕ ਸ਼ਰੇਆਮ ਡਾਕਾ ਮਾਰਿਆ ਜਾ ਰਿਹਾ। ਕੇਂਦਰ ਸਰਕਾਰ ਦਾ ਇਹ ਬਹੁਤ ਹੀ ਗਲਤ ਫੈਸਲਾ, ਕਿਉਂਕਿ ਜੇ ਅਸੀਂ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਸ੍ਰੀ ਅੰਮ੍ਰਿਤਸਰ ਸਾਹਿਬ, ਪਠਾਨਕੋਟ, ਫਿਰੋਜ਼ਪੁਰ, ਇਹ 6 ਜ਼ਿਲ੍ਹੇ ਤਕਰੀਬਨ ਇਹ ਪਾਕਿਸਤਾਨ ਦੀ ਹੱਦ ਤੇ ਲੱਗਦੇ ਨੇ। ਔਰ ਜਿਹੜਾ ਅੰਮ੍ਰਿਤਸਰ ਸਾਹਿਬ ਆ, ਜਿੱਥੇ ਜਿੰਨੇ ਵੀ ਮਤਲਬ ਮੁੱਖ ਸਿੱਖਾਂ ਦੇ ਧਾਰਮਿਕ ਸਥਾਨ ਨੇ, ਜਿਵੇਂ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਜਾਂ ਹਿੰਦੂਆਂ ਦੇ ਧਾਰਮਿਕ ਸਥਾਨ ਨੇ, ਉਹ ਇਸ ਘੇਰੇ ਦੇ ਵਿੱਚ ਆਉਂਦੇ ਨੇ। ਸਾਨੂੰ ਇਸ ਗੱਲ ਦਾ ਵੀ ਖਦਸ਼ਾ ਵੀ ਜਿਹੜੇ ਸ਼ਰਧਾਲੂ ਆ, ਉਹਨਾਂ ਨੂੰ ਇਹ ਨਜਾਇਜ਼ ਤੌਰ ਤੇ ਖੱਜਲ ਖੁਆਰ ਕਰ ਸਕਦੇ ਨੇ। ਇਹ ਇੱਕ ਲੁਕਵੀਂ ਐਮਰਜੈਂਸੀ ਹੈ ਜਿਹੜੀ ਇੰਦਰਾ ਗਾਂਧੀ ਨੇ ਲਾਈ ਸੀ। ਮੋਦੀ ਸਰਕਾਰ ਨੇ ਜਿੰਨੇ ਵੀ ਫੈਸਲੇ ਲਏ ਨੇ ਪਿਛਲੇ ਲੰਬੇ ਸਮੇਂ ਤੋਂ, ਸਾਰੇ ਜਿਹੜੇ ਦੇਸ਼ ਦੇ ਨਾਗਰਿਕ ਆ ਉਹਨਾਂ ਦੇ ਹਿੱਤਾਂ ਦੇ ਉਲਟ ਲਏ ਨੇ। ਅਸੀਂ ਜਿਹੜਾ ਇਹ BSF ਨੂੰ ਵੱਧ ਅਧਿਕਾਰ ਦਿੱਤੇ ਗਏ ਨੇ, ਅਸੀਂ ਇਹਦਾ ਸਖਤੀ ਨਾਲ ਵਿਰੋਧ ਕਰਦੇ ਹਾਂ। ਔਰ ਅਸੀਂ ਪੰਜਾਬ ਸਰਕਾਰ ਤੋਂ, ਸਰਦਾਰ ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ ਨੇ, ਇਹਨਾਂ ਤੋਂ ਮੰਗ ਕਰਦੇ ਹਾਂ ਕਿ ਤੁਰੰਤ ਇਹ ਵਿਧਾਨ ਸਭਾ ਦਾ ਸੈਸ਼ਨ ਬੁਲਾਉਣ। ਵਿਧਾਨ ਸਭਾ ਦਾ ਸੈਸ਼ਨ ਬੁਲਾ ਕੇ ਸਾਡੀਆਂ ਸਾਰੀਆਂ ਪਾਰਟੀਆਂ ਦੀ ਸਹਿਮਤੀ ਦੇ ਨਾਲ ਮਤਾ ਪਾਸ ਕਰਨ। ਮਤਾ ਪਾਸ ਕਰਕੇ ਇਸ ਜਿਹੜਾ ਕਾਨੂੰਨ ਇਹਨਾਂ ਨੇ ਬਣਾਇਆ ਉਹਦਾ ਵਿਰੋਧ ਕਰਨ। ਤੇ ਸੋ ਸਾਡੀ ਚੰਨੀ ਤੋਂ ਵੀ ਮੰਗ ਆ ਤੇ ਅਸੀਂ ਜਿਹੜਾ aam aadmi party ਦਾ ਸੰਘਰਸ਼ ਕਰਦੇ ਰਵਾਂਗੇ।
ਕੀ ਕਹੋਗੇ ਇਹਦੇ ਬਾਰੇ?
ਦੇਖੋ, ਜਿਹੜਾ ਇਹ ਪ੍ਰੋਟੈਸਟ ਹੈ ਇੱਕ ਫੰਡਾਮੈਂਟਲ ਰਾਈਟਸ ਨੂੰ ਲੈ ਕੇ ਹੈ ਕਿ ਸਟੇਟਾਂ ਦੇ ਜਿਹੜੇ ਅਧਿਕਾਰ ਹੈ ਉਹ ਕਿਤੇ ਨਾ ਕਿਤੇ ਕੇਂਦਰ ਦੇ ਹਿੱਸੇ 'ਚ ਜਾ ਰਹੇ ਆ। ਜਿਹੜਾ ਪਿੱਛੇ ਜੇ ਫੈਸਲਾ ਕੀਤਾ ਗਿਆ 15 ਕਿਲੋਮੀਟਰ ਤੋਂ ਵਧਾ ਕੇ 50 ਕਿਲੋਮੀਟਰ ਤੱਕ BSF ਲਾਉਣ ਦਾ, ਉਹ ਸਿੱਧੇ ਤੇ ਸਿੱਧਾ ਜਿਹੜਾ ਹੈਗਾ ਸਟੇਟ ਦੇ ਅਧਿਕਾਰਾਂ ਤੇ ਡਾਕਾ ਹੈ। ਇਹਦੇ ਨਾਲ ਪੰਜਾਬ ਦੇ 6 ਜ਼ਿਲ੍ਹੇ ਹੈਗੇ ਆ ਸਿੱਧੇ ਤੌਰ ਤੇ ਜਿਹੜੇ ਹੈਗੇ ਆ ਕੇਂਦਰ ਦੇ ਹੱਥ ਦੇ ਵਿੱਚ ਚਲੇ ਗਏ ਆ। ਗੁਰਦਾਸਪੁਰ, ਪਠਾਨਕੋਟ, ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ ਔਰ ਫਾਜ਼ਿਲਕਾ, ਇਹ ਕੰਪਲੀਟ ਡਿਸਟ੍ਰਿਕਟ ਜਿਹੜੇ ਹੈਗੇ ਆ BSF ਦੇ ਅੰਡਰ ਚਲੇ ਜਾਣਗੇ, ਜਿਹਦੇ ਵਿੱਚ ਲੋਕਲ ਜਿਹੜੀ ਹੈਗੀ ਆ ਪੰਜਾਬ ਪੁਲਿਸ ਦੀ ਕੋਈ ਦਖਲਅੰਦਾਜ਼ੀ ਨਹੀਂ ਹੋਈ। ਔਰ ਇਹਦੇ 'ਚ ਇੱਕ ਪ੍ਰੀਵੈਂਸ਼ਨ ਐਕਟ, ਜਿਹੜਾ ਕਿ ਕ੍ਰਾਈਮ ਤੋਂ ਪਹਿਲਾਂ ਇੱਕ ਐਕਟ ਇਨਵੋਲਵ ਕੀਤਾ ਜਾ ਰਿਹਾ ਵੀ ਕੋਈ ਸਾਜ਼ਿਸ਼ ਘੜੀ ਜਾ ਰਹੀ ਸੀ, ਉਹ ਸ਼ੱਕ ਦੇ ਆਧਾਰ ਤੇ ਵੀ ਕਿਸੇ ਨੂੰ ਵੀ ਚੱਕ ਕੇ BSF ਅੰਦਰ ਕਰ ਦਿਆ ਕਰੂਗੀ ਔਰ ਉਸ ਤੋਂ ਬਾਅਦ ਕੋਈ ਇਨਕੁਆਇਰੀ ਜਿਹੜੀ ਹੋਣੀ ਆ ਉਹ ਸੈਂਟਰ ਦੀ ਏਜੰਸੀ ਕਰੂ।
ਕੀ ਕਾਰਨ ਸਮਝਦੇ ਹੋ ਤੁਸੀਂ ਇਹਦਾ ਲਾਉਣ ਦਾ?
ਦੇਖੋ, ਜਿਹੜੀ ਜਿਹੜੀ ਚੀਜ਼ 15 ਕਿਲੋਮੀਟਰ ਤੱਕ ਆਲਰੇਡੀ ਸੀਗੀ, ਜੇ 15 ਕਿਲੋਮੀਟਰ ਤੱਕ ਉਹ ਨਸ਼ਾ ਨਹੀਂ ਰੋਕ ਸਕੇ, 15 ਕਿਲੋਮੀਟਰ ਤੱਕ ਹਥਿਆਰ ਨਹੀਂ ਰੋਕ ਸਕੇ, ਤਾਂ 50 ਕਿਲੋਮੀਟਰ ਤੱਕ ਕੋਈ ਜ਼ਿਆਦਾ ਕਰਿਸ਼ਮਾ ਨਹੀਂ ਕਰ ਸਕੂਗੀ। ਇਹਦਾ ਮਤਲਬ ਸਿੱਧੇ ਰੂਪ ਦੇ ਵਿੱਚ ਇੱਕ ਤਾਂ ਪਹਿਲਾਂ ਵੇਖਿਆ ਜਾਵੇ, 15 ਕਿਲੋਮੀਟਰ ਜਦੋਂ ਏਰੀਆ ਸੀ ਉਦੋਂ BSF ਫੇਲ ਹੋਈ ਹੈ, ਸਾਰੀਆਂ ਏਜੰਸੀਆਂ ਫੇਲ ਹੋ ਰਹੀਆਂ, ਔਰ ਹੁਣ 50 ਕਿਲੋਮੀਟਰ ਕਰਕੇ ਪੰਜਾਬ ਦੀ ਜਿਹੜੀ ਪੁਲਿਸ ਹੈ ਉਹਦੇ ਤੇ ਵੀ ਇੱਕ ਡਾਕਾ ਮਾਰਿਆ ਗਿਆ। Thank you.
ਦੇਖੋ ਜੀ, ਜਿਹੜਾ ਇਹ ਹੁਣ ਨਵੇਂ ਬਣੇ ਸੀਐਮ ਚੰਨੀ ਸਾਹਿਬ ਤੇ ਮੋਦੀ ਸਾਹਿਬ ਨਾਲ ਰਲ ਕੇ ਜੋ ਪੰਜਾਬ ਦਾ ਇਹ ਘਾਣ ਕੀਤਾ ਜਾਂ ਪੰਜਾਬ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਆ, ਜਿਹੜੀ 15 ਕਿਲੋਮੀਟਰ ਦੀ ਰੇਂਜ ਤੋਂ ਵਧਾ ਕੇ 50 ਕਿਲੋਮੀਟਰ ਕੀਤੀ ਆ, ਇਹ ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। aam aadmi party ਤੇ ਹਰ ਇੱਕ ਪੰਜਾਬ ਦਾ ਜੁਝਾਰੂ ਯੋਧਾ ਬੰਦਾ ਇਸ ਗੱਲ ਦਾ ਪੁਰਜੋਰ ਵਿਰੋਧ ਕਰਦਾ। ਇਹ ਪੰਜਾਬ ਨੂੰ ਊਂ ਤਾਂ ਜਿੱਤ ਨਹੀਂ ਸਕਦੇ, ਇਹ ਕਿਵੇਂ ਨਾ ਕਿਵੇਂ ਆਪਦੀਆਂ ਕੂਟਨੀਤੀਆਂ ਨਾਲ ਪੰਜਾਬ ਤੇ ਕਾਬਜ਼ ਹੋਣਾ ਚਾਹੁੰਦੇ ਆ, ਜੋ ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਇਹ ਚਾਹੁੰਦੇ ਆ ਵੀ ਪੰਜਾਬ ਦੇ ਲੋਕ ਸਾਡੇ ਅੰਡਰ ਰਹਿਣ, ਕਿਵੇਂ ਨਾ ਕਿਵੇਂ ਰੇਂਜ ਵਧਾ ਕੇ ਮੋਗੇ ਦਾਰਾਪੁਰ ਤੱਕ ਆ ਗਈ ਆ। ਵੀ ਅਸੀਂ ਇਸ ਚੀਜ਼ ਦਾ ਪੂਰਾ ਵਿਰੋਧ ਕਰਦੇ ਆ। ਕਿਹਦੇ ਕੋਲ ਜਾ ਕੇ ਫਰਿਆਦ ਕਰੂ ਜਿਹੜੀ ਰਾਜ ਸਰਕਾਰ ਆ? ਮੰਨ ਲਓ ਕੋਈ ਬੰਦਾ ਗਲਤ, ਕਿਸੇ ਤੇ ਸ਼ੱਕ ਹੈ ਜਾਂ ਕੋਈ ਸ਼ੁਬ੍ਹਾ ਵਾ, ਉਹਨੂੰ BSF ਚੱਕ ਕੇ ਲੈ ਗਈ, ਕੌਣ ਭਾਲੂ, ਕਿੱਥੇ ਭਾਲੂ? ਇਹ ਪੰਜਾਬ ਨਾਲ ਸਰਾਸਰ ਧੱਕਾ ਤੇ ਨਾਇਨਸਾਫੀ ਆ। ਅਸੀਂ aam aadmi party ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ, ਇਹਦਾ ਡਟ ਕੇ ਵਿਰੋਧ ਕਰਾਂਗੇ। ਅੱਜ ਅਸੀਂ ਇੱਥੇ ਮੋਦੀ ਦਾ ਤੇ ਚੰਨੀ ਦਾ, ਸੀਐਮ ਦਾ, ਦੋਵਾਂ ਦਾ ਪੁਤਲਾ ਫੂਕ ਕੇ ਇਹ ਸਾਬਤ ਕਰਾਂਗੇ ਵੀ ਅਸੀਂ ਤੁਹਾਡਾ ਡਟ ਕੇ ਵਿਰੋਧ ਕਰਦੇ ਹਾਂ।
ਮੋਗਾ ਤੋਂ ਕਸ਼ਿਸ਼ ਸਿੰਗਲਾ ਦੀ ਰਿਪੋਰਟ।